ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀ ਨੇ, ਜਿੱਥੇ ਅੰਮ੍ਰਿਤਪਾਲ ਦੀ ਸਿਹਤ ਹੁਣ ਵਿਗੜਦੀ ਨਜ਼ਰ ਆਉਣ ਲੱਗੀ। ਅੰਮ੍ਰਿਤਪਾਲ ਸਿੰਘ ਦੀ ਸਿਹਤ ਵਿਗੜਦੀ ਪਈ ਹੈ, ਜਿਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਤਰਥੱਲੀ ਮੱਚਦੀ ਨਜ਼ਰ ਆ ਰਹੀ ਹੈ। ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਐਮਪੀ ਹੈ, ਖਾਲਿਸਤਾਨ ਦੇ ਸਮਰਥਕ ਨੇ, ਪਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਹੁਣ ਵੱਡੇ ਪੱਧਰ ਦੇ ਉੱਤੇ ਆਵਾਜ਼ ਚੁੱਕਦੇ ਨਜ਼ਰ ਆ ਰਹੇ ਨੇ। ਜਾਣਕਾਰੀ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਜਾ ਸਕਦੇ ਨੇ ਸਿਮਰਨਜੀਤ ਸਿੰਘ ਮਾਨ। ਹੋ ਸਕਦਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਪਹੁੰਚਣ ਸਿਮਰਨਜੀਤ ਸਿੰਘ ਮਾਨ, ਪਰ ਫਿਲਹਾਲ ਆਪਣੇ ਨਾਲ ਹੋ ਰਹੇ ਵਤੀਰਿਆਂ ਬਾਰੇ ਸਿਮਰਨਜੀਤ ਸਿੰਘ ਮਾਨ ਨੇ ਜ਼ਰੂਰ ਆਵਾਜ਼ ਚੱਕੀ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਉਹ ਡਿਬਰੂਗੜ੍ਹ ਜਾ ਕੇ ਅੰਮ੍ਰਿਤਪਾਲ ਸਿੰਘ ਨੂੰ ਮਿਲਣ, ਉਸ ਦੇ ਸਾਥੀਆਂ ਨੂੰ ਮਿਲਣ, ਉਹਨਾਂ ਦਾ ਹਾਲ ਜਾਣਨ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਦਾਅਵਾ ਆ ਕਿ ਉਹਨਾਂ ਨੂੰ ਪੰਜਾਬ ਤੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ, ਨਾ ਹੀ ਹਿਮਾਚਲ ਦਾ ਜਾਣ ਦਿੱਤਾ ਜਾ ਰਿਹਾ ਤੇ ਨਾ ਹੀ ਕਸ਼ਮੀਰ ਜਾਣ ਦਿੱਤਾ ਜਾ ਰਿਹਾ। ਉਹ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਜਿੱਥੇ ਸਿਮਰਨਜੀਤ ਸਿੰਘ ਮਾਨ ਦੀ ਸ਼ਮੂਲੀਅਤ ਖਾਲਿਸਤਾਨ ਦੇ ਨਾਲ ਦੱਸੀ ਜਾਂਦੀ ਹੈ, ਪਰ ਸੰਗਰੂਰ ਦੇ ਐਮਪੀ ਵੀ ਨੇ ਸਿਮਰਨਜੀਤ ਸਿੰਘ ਮਾਨ, ਔਰ ਸੰਗਰੂਰ ਦੇ ਐਮਪੀ ਹੋਣ ਦੇ ਨਾਤੇ ਉਹ ਕਹਿੰਦੇ ਨੇ ਕਿ ਮੇਰਾ ਹੱਕ ਬਣਦਾ ਕਿ ਮੈਂ ਆਪਣੇ ਦੇਸ਼ ਦੇ ਵਿੱਚ ਘੁੰਮਾਂ, ਅਤੇ ਉਹਨਾਂ ਦਾ ਇਹ ਇਲਜ਼ਾਮ ਹੈ ਕਿ ਇਹ ਰੋਕ ਉਹਨਾਂ ਤੇ ਕਿਉਂ ਲਗਾਈ ਜਾ ਰਹੀ ਹੈ। ਉੱਥੇ ਹੀ ਉਹਨਾਂ ਦਾ ਇਹ ਦਾਅਵਾ ਸੀ ਕਿ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਪਾਲ ਸਿੰਘ ਨੂੰ ਵੀ ਮਿਲਣਾ ਚਾਹੁੰਦੇ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ। ਅੰਮ੍ਰਿਤਪਾਲ ਸਿੰਘ ਦੀ ਸਿਹਤ ਇੱਕ ਪਾਸੇ ਨਿੱਘਰਦੀ ਜਾ ਰਹੀ ਹੈ, ਲਗਾਤਾਰ ਸਿਹਤ ਦੇ ਵਿੱਚ ਗਿਰਾਵਟ ਆ ਰਹੀ ਹੈ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਹੁਣ ਚੰਦ ਦਿਨਾਂ ਦਾ ਮਹਿਮਾਨ ਹੋ ਸਕਦਾ ਆ, ਪਰ ਇਹਨਾਂ ਗੱਲਾਂ ਨੂੰ ਲੈ ਕੇ ਡਾਕਟਰੀ ਸਲਾਹ ਅਜੇ ਤੱਕ ਸਾਹਮਣੇ ਨਹੀਂ ਆਈ। ਅਜੇ ਤੱਕ ਸਿਰਫ ਵਕੀਲ ਨੇ ਕੁਝ ਗੱਲਾਂ ਕਹੀਆਂ ਨੇ ਔਰ ਸੂਤਰਾਂ ਮੁਤਾਬਕ ਕੁਝ ਗੱਲਾਂ ਸਾਹਮਣੇ ਆ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਜ਼ਰੂਰ ਇਸ ਮਾਮਲੇ ਦੇ ਉੱਤੇ ਚਾਨਣ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਦੂਜੇ ਪਾਸੇ ਇੱਕ ਡਾਕਟਰੀ ਸਲਾਹ ਹੋਣੀ ਬਹੁਤ ਜ਼ਰੂਰੀ ਹੈ ਅੰਮ੍ਰਿਤਪਾਲ ਦੀ ਸਿਹਤ ਨੂੰ ਲੈ ਕੇ। ਦੂਜੇ ਪਾਸੇ ਜੇ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਸਿਮਰਨਜੀਤ ਸਿੰਘ ਮਾਨ ਜ਼ਰੂਰ ਨਾਰਾਜ਼ ਨਜ਼ਰ ਆ ਰਹੇ ਨੇ ਔਰ ਫਿਕਰਮੰਦ ਨਜ਼ਰ ਆ ਰਹੇ ਨੇ ਅੰਮ੍ਰਿਤਪਾਲ ਸਿੰਘ ਦੀ ਸਿਹਤ ਨੂੰ ਲੈ ਕੇ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਸਿਹਤ ਨੂੰ ਲੈ ਕੇ, ਔਰ ਹੋ ਸਕਦਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਸਿਮਰਨਜੀਤ ਸਿੰਘ ਮਾਨ ਜਾਣ, ਪਰ ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਕੋਈ ਗੰਭੀਰ ਜਾਣਕਾਰੀ, ਕੋਈ ਪੁਖਤਾ ਸਬੂਤ ਸਾਹਮਣੇ ਨਹੀਂ ਆਇਆ। ਇਹਨਾਂ ਮਸਲਿਆਂ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਗੁੱਸਾ ਕਿਸ ਤਰ੍ਹਾਂ ਜ਼ਾਹਿਰ ਕੀਤਾ, ਆਓ ਸੁਣ ਲੈਂਦੇ ਹਾਂ।
ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਅੰਮ੍ਰਿਤਸਰ ਦੇ ਡੀਸੀ ਤੋਂ ਪਰਮਿਸ਼ਨ ਲੈਣ ਦੀ ਕਿ ਮੈਨੂੰ ਉੱਥੇ ਅਸਾਮ ਜਾਣ ਦਿਓ, ਪਰ ਸਰਕਾਰ ਮੈਨੂੰ ਪਰਮਿਸ਼ਨ ਨਹੀਂ ਦਿੰਦੀ। ਨਾ ਮੈਨੂੰ ਤਿਹਾੜ ਜੇਲ੍ਹ ਦੇ ਵਿੱਚ ਜਿਹੜੇ ਹਵਾੜਾ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਜਿਹੜੇ ਕਸ਼ਮੀਰ ਦੇ ਮਲਕ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਸ਼ਬੀਰ ਸ਼ਾਹ ਜਿਹੜੇ ਕਸ਼ਮੀਰ ਦੇ ਆ ਉਹਨਾਂ ਨੂੰ ਮਿਲਣ ਦੀ। ਮੇਰੇ ਲਈ ਦਰਵਾਜ਼ੇ ਬੰਦ ਹੈ। ਹੁਣ ਵੀ ਮੈਂ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਗਿਆ ਸੀਗਾ, ਜਿਹੜੇ ਵਾਰਿਸ ਪੰਜਾਬ ਦੇ ਕੋਈ ਪੱਚੀ ਉੱਥੇ ਕੈਦੀ ਰੱਖੇ ਹੋਏ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੇਰਾ ਮਤਲਬ ਹੈ ਜੇ ਮੈਂ ਕਸ਼ਮੀਰ ਜਾਣਾ ਚਾਹਾਂ ਤੇ ਕਸ਼ਮੀਰ ਦੇ ਵਿੱਚ ਵੀ ਰੋਕ ਲੱਗਦੀ ਲੱਗਦੀ ਹੈ। ਮੇਰਾ ਮਤਲਬ ਕਹਿਣ ਦਾ ਹੈ ਕਿ ਫਿਰ ਮੈਂ ਐਮਪੀ ਕਾਹਦਾ ਹੈ ਕਿ ਜੇ ਮੈਂ ਦੇਸ਼ ਦੇ ਵਿੱਚ ਆ ਜਾ ਨਹੀਂ ਸਕਦਾ ਤੇ ਮੇਰੇ ਲਈ ਦੇਸ਼ ਦੇ ਬਾਉਂਡਰੀਜ਼ ਬਣਾਤੀਆਂ। ਤੇ ਹੁਣ ਜਦੋਂ ਦਾ ਕਿਸਾਨਾਂ ਦਾ ਜਦੋਜਹਿਦ ਚੱਲੀ ਹੈ, ਇੱਕ ਹੋਰ ਨਵਾਂ ਬਾਰਡਰ ਪੰਜਾਬ ਦੇ ਉੱਤੇ ਬਣਾਤਾ ਹੈ, ਜਿਹਦੇ ਵਿੱਚ ਨਾ ਕੋਈ ਕਸ਼ਮੀਰ ਜਾ ਸਕਦਾ, ਨਾ ਕੋਈ ਲਦਾਖ ਜਾ ਸਕਦਾ, ਨਾ ਜਿਹੜੇ ਊਨਾ ਦੇ ਜ਼ਿਲ੍ਹੇ ਹੈਗੇ ਆ, ਕਾਂਗੜੇ ਦੇ ਹੈ, ਚੰਬੇ ਦੇ, ਹਿਮਾਚਲ ਦੇ, ਉੱਥੇ ਜਾ ਸਕਦਾ। ਇਹ ਤਾਂ ਇੱਕ ਨਵਾਂ ਦੇਸ਼ ਬਣਾਤਾ ਇਹਨਾਂ ਨੇ ਬੰਦ ਕਰਕੇ।
ਮਾਨ ਸਾਹਿਬ, ਇੱਕ ਪੱਤਰਕਾਰਾਂ ਨੂੰ ਬੜੀਆਂ ਧਮਕੀਆਂ ਆ ਰਹੀਆਂ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ। ਅੱਜ ਵੀ ਪੱਤਰਕਾਰਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤੁਸੀਂ ਕਿੰਨੀ ਕੁ ਸਹਿਮਤੀ ਪ੍ਰਗਟ ਕਰਦੇ ਹੋ ਪੱਤਰਕਾਰਾਂ ਦੇ ਨਾਲ?
ਮੈਂ ਤਾਂ ਸਹਿਮਤ ਹੈ, ਪਰ ਤੁਸੀਂ ਆਪ ਵੀ ਲੜੋ, ਦੇਖੋ ਕਿੱਡੀ ਤਕੜੀ ਤੁਹਾਡੀ ਮੁੱਛ ਹੈ ਯਾਰ, ਇਹ ਤੁਸੀਂ ਲਾਜ ਤਾਂ ਰੱਖੋ, ਇਹ ਐਵੇਂ ਡਰੀ ਜਾਣਾ ਧਮਕੀਆਂ ਤੋਂ। ਹਾਂ,
ਮਾਨ ਸਾਹਿਬ, ਚੋਣ ਮੈਦਾਨ 'ਚ ਕੈਂਡੀਡੇਟ ਸਾਰੇ ਤਕੜੇ ਹੁੰਦੇ ਨੇ। ਅਹ ਮੌਜੂਦਾ ਕੈਬਨਿਟ ਮੰਤਰੀ ਮੀਤ ਹੇਅਰ ਦੇ ਮੈਦਾਨ ਵਿੱਚ ਆਉਣ ਦੀ ਚਰਚਾ ਤੁਹਾਡੇ ਮੁਕਾਬਲੇ ਲਾ ਮੰਨਦੇ ਹੋ ਚੋਣ ਦਿਲਚਸਪ ਹੋਵੇਗੀ?
ਕੌਣ ਆਉਣਾ ਚਾਹੁੰਦਾ?
ਕੈਬਨਿਟ ਮੰਤਰੀ ਦੀ ਚਰਚਾ।
ਕੋਈ ਆ ਜੇ ਜੀ, ਇਹ ਮੈਦਾਨ ਖੁੱਲ੍ਹਾ ਹੈ, ਭੱਜਦਿਆਂ ਨੂੰ ਇਹ ਵਾਹਣ ਤਾਂ ਇੱਕੋ ਹੀ ਹੁੰਦੇ ਆ।
Subscribe to One India channel and never miss an update.